ਹੁਣ ਸਿੱਖ ਬੜੇ ਡਰੇ ਪਏ ਸੀ ਉੱਥੇ ਵੀ ਹੁਣ ਸਰਕਾਰ ਨਾਲ ਮੱਥਾ ਕਿਹੜਾ ਲਾਵੇ। ਇਸ ਵਾਸਤੇ ਸਤਿਗੁਰੂ ਨੇ ਸਰਕਾਰ ਨਾਲ ਮੱਥਾ ਲਾਉਣ ਵਾਸਤੇ ਨਾ ਸਾਨੂੰ ਤਾਕਤਾਂ ਦਿੱਤੀਆਂ, ਕਿਉਂਕਿ ਸਤਿਗੁਰੂ ਜੀ ਜਾਣਦੇ ਸੀ ਕਿ ਆਉਣ ਵਾਲਾ ਸਮਾਂ ਜਿਹੜਾ ਨਾ, ਇਹ ਸਰਕਾਰਾਂ ਨੇ ਸਾਡੇ ਉੱਤੇ ਬੜੇ ਜ਼ੋਰ ਕਰਨੇ, ਬੜੇ ਜ਼ੁਲਮ ਕਰਨੇ ਆ, ਤੇ ਇਹਨਾਂ ਨੂੰ ਜਿਹੜਾ ਜਵਾਬ ਵੀ ਹੈ ਨਾ, ਉਹ ਇਹਨਾਂ ਦੇ ਤਰੀਕੇ ਨਾਲ ਦੇਣਾ ਪੈਣਾ। ਆਹ ਸ੍ਰੀ ਸਾਹਿਬ ਐਵੇਂ ਤਾਂ ਨਹੀਂ ਸਤਿਗੁਰਾਂ ਨੇ ਸਾਡੇ ਗਲਾਂ 'ਚ ਪਾਤੀ ਵੀ ਚੌਵੀ ਘੰਟੇ ਪਾਈ ਰੱਖੋ ਗਲ ਦੇ ਅੰਦਰ ਤੇ ਭਾਰ ਚੁੱਕ ਕੇ ਤੁਰੇ ਫਿਰੋ। ਕਿਉਂ ਆਖਿਆ ਸਤਿਗੁਰੂ ਜੀ ਨੇ? ਕਿਉਂਕਿ ਸਤਿਗੁਰੂ ਜੀ ਜਾਣਦੇ ਸੀ ਕਿ ਸਰਕਾਰਾਂ ਕੋਲ ਬੜੀਆਂ ਤਾਕਤਾਂ ਆਉਣੀਆਂ, ਇਹ ਨਾ ਹੋਵੇ ਕਿ ਮੇਰੇ ਸਿੱਖ ਜਿਹੜੇ ਪੱਗਾਂ ਲੁਹਾ ਕੇ ਗਲ 'ਚ ਪਾ ਕੇ ਤੇ ਇਹਨਾਂ ਕੋਲੋਂ ਛਿੱਤਰ ਹੀ ਖਾਂਦੇ ਰਹਿਣ। ਇਸ ਵਾਸਤੇ ਸਤਿਗੁਰਾਂ ਨੇ ਸਾਨੂੰ ਗੁਰੂ ਵਾਲੇ ਬਣਾਇਆ, ਸਾਨੂੰ ਅੰਮ੍ਰਿਤ ਛਕਾਇਆ, ਗੁਰਬਾਣੀ ਦਿੱਤੀ ਕਿ ਸਾਨੂੰ ਚੰਗੇ ਤੇ ਮਾੜੇ ਦੀ ਸੋਝੀ ਆ ਜੇ ਵੀ ਇਹ ਸਰਕਾਰਾਂ ਸਾਡੇ ਨਾਲ ਮਾੜਾ ਕਰਦੀਆਂ ਜਾਂ ਸਾਡੇ ਭਲਾਈ ਵਾਲੇ ਕੰਮ ਕਰਦੀਆਂ। ਜਿੱਥੇ ਅੱਤਿਆਚਾਰ ਹੋਵੇ ਤੇ ਮੇਰਾ ਸਿੱਖ ਜਿਹੜਾ ਨਾਲੇ ਤੇ ਆਪਦੀ ਰਾਖੀ ਕਰ ਸਕੇ, ਤਿਆਰ ਬਰ ਤਿਆਰ ਹੋਵੇ, ਸ਼ਸਤਰ ਇਹਦੇ ਕੋਲ ਹੋਣ, ਜੇ ਇਹਦਾ ਕੋਈ ਸਿਰ ਲਾਹੁਣ ਵਾਸਤੇ ਆਵੇ ਤੇ ਇਹ ਵੀ ਅੱਗਿਓਂ ਤਾਕਤ ਰੱਖੇ। ਜੇ ਕੋਈ ਗਰੀਬ ਗੁਰਬਾ ਹੋਵੇ, ਨਾਲੇ ਆਪਦੀ ਜਾਨ ਬਚਾਵੇ ਤੇ ਨਾਲੇ ਉਹਦੀ ਜਾਨ ਬਚਾਵੇ। ਤੇ ਅੱਜ ਹੁਣ ਵੇਖੀਏ ਜਿਹੜੇ ਸਤਿਗੁਰਾਂ ਨੇ ਸਿੱਖ ਥਾਪੇ ਸੀ, ਤੇ ਅੱਜ ਕੋਈ ਪੱਗ ਲਾਹ ਦਿੰਦਾ ਤੇ ਅਸੀਂ ਬੜੇ ਉਸੇ ਵੇਲੇ ਵੀਡੀਓਆਂ ਪਾ ਕੇ ਤਰਲੇ ਮਾਰਦੇ ਰਹੀਦਾ ਜੀ, ਮੇਰੇ ਵਾਲ ਪੱਟਦੇ, ਮੇਰੀ ਪੱਗ ਲਾਹ। ਵੀ ਸਾਡੇ ਹਾਲਾਤ ਕੈਸੇ ਬਣ ਗਏ, ਸਿੱਖ ਦੀ ਪੱਗ ਲੱਥ ਗਈ ਤੇ ਸਮਝੋ ਸਿਰ ਲੱਥ ਗਿਆ, ਉਹਦੇ ਜਿਉਣ ਦਾ ਕੋਈ ਫਾਇਦਾ ਨਹੀਂ। ਇਸ ਵਾਸਤੇ ਸਤਿਗੁਰਾਂ ਨੇ ਸਾਨੂੰ ਇਹ ਸ਼ਸਤਰਧਾਰੀ ਬਣਾਇਆ ਕਿ ਸਿੱਖੋ, ਇਹ ਆਪਦੀ ਦਸਤਾਰ ਜਿਹੜੀ ਇਹ ਸਾਡੀ ਨਹੀਂ, ਇਹ ਗੁਰੂ ਦੀ ਹੈ, ਜਿਹਨੇ ਸਾਡੇ ਕੇਸਾਂ ਦੀ ਬੇਅਦਬੀ ਕੀਤੀ, ਦਸਤਾਰ ਦੀ ਬੇਅਦਬੀ ਕੀਤੀ, ਉਹ ਸਮਝ ਲੈਣਾ ਕਿ ਸਾਡੀ ਨਹੀਂ ਗੁਰੂ ਦੀ ਬੇਅਦਬੀ ਹੋਈ ਹੈ। ਤੇ ਜਿਹੜਾ ਗੁਰੂ ਦੀ ਬੇਅਦਬੀ ਕਰੇ, ਸਾਡੇ ਉੱਤੇ ਜ਼ੁਲਮ ਕਰੇ, ਉਸ ਬੰਦੇ ਨੂੰ ਫਿਰ ਜਵਾਬ ਦੇਣਾ ਵੀ ਬਣਦਾ। ਤੇ ਇਵੇਂ ਸਤਿਗੁਰਾਂ ਨੇ ਸਾਨੂੰ ਤਾਕਤ।